ਪ੍ਰੋਜੈਕਟ ਜੀਵਨ ਜੋਤ 2.0 ਦੀ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹੈਗੇ ਆ। ਕੱਲ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ, ਉਹਦਾ ਅਸਰ ਦਿਖਾਈ ਦੇ ਰਿਹਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਵਧੀਆ ਕੰਮ ਆ ਭਾਜੀ। ਨਹੀਂ ਤਾਂ ਇੱਥੇ ਭਿਖਾਰੀਆਂ ਨੇ ਤਾਂ ਬਹੁਤ ਯਾਤਰੀਆਂ ਨੂੰ ਇੰਨੀ ਪਰੇਸ਼ਾਨੀ ਹੁੰਦੀ ਸੀ ਨਾ ਕਿ ਅੰਦਰ ਬਾਹਰ ਜਾਣਾ, ਕਦੇ 10 ਰੁਪਏ ਦੇ ਦੇ, ਕਦੇ ਤਿਲਕ ਲਗਾਤਾ, ਨਵੇਂ ਨਵੇਂ ਢੰਗ। ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ, ਬਹੁਤ ਵਧੀਆ ਉਪਰਾਲਾ ਭਾਜੀ। ਮੈਂ ਤਾਂ ਕਹਿੰਦਾ ਜਿਹੜੇ ਜਿਹੜੇ ਆਪਣੇ ਚੌਂਕ ਪੈਂਦੇ ਆ ਨਾ, ਮੰਨ ਲਓ ਵੀ ਸਮਰਾਲਾ ਚੌਂਕ ਤੋਂ ਵੀਰ ਪੈਲਸ ਹੋ ਗਿਆ, ਜਮਾਲਪੁਰ ਹੋ ਗਿਆ, ਤੁਸੀਂ ਉਹਨਾਂ ਸਾਰਿਆਂ ਦੇ ਡੀਐਨਏ ਟੈਸਟ ਹੋਣੇ ਚਾਹੀਦੇ ਆ, ਕਿਉਂ ਕੰਮ ਤੋਂ ਬਾਅਦ ਇਹ ਸਲਵਾਰ ਸੂਟ ਪਾ ਕੇ ਆਪਣਾ ਇਹਨਾਂ ਨੇ ਵਧੀਆ ਰੁਜ਼ਗਾਰ ਬਣਾਇਆ ਹੋਇਆ ਆ, ਹੋਰ ਇਹਨਾਂ ਨੂੰ ਕੀ ਚਾਹੀਦਾ? ਬਹੁਤ ਵਧੀਆ ਸਰਕਾਰ ਦਾ ਉਪਰਾਲਾ ਇਹ।
ਕਿਉਂਕਿ 10 ਰੁਪਏ ਦੇ ਨਾਮ ਤੇ ਲੋਕਾਂ ਨਾਲ ਖੋਹ ਹੋ ਜਾਂਦੀ ਹੈ ਜੀ, ਜੋ ਅਸਲ 'ਚ ਗੱਲ ਆ।
ਅੱਛਾ, ਮੇਨ ਤਾਂ ਇੱਥੇ ਇਹੀ ਜਿਹੜੀ ਪ੍ਰੋਬਲਮ ਦੱਸੀ ਜਾਂਦੀ ਸੀ, ਭਿਖਾਰੀ ਜਿਹੜੇ ਨੇ ਜ਼ਬਰਦਸਤੀ ਕਰਦੇ ਆ, ਹਨਾ ਲੋਕਾਂ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜ਼ਬਰਦਸਤੀ ਤਾਂ ਹੈਗੀ ਆ ਜੀ।
ਸਭ ਤੋਂ ਬੜੀ ਸਮੱਸਿਆ ਇੱਥੇ ਇਹੀ ਆਉਂਦੀ ਸੀ ਵੀ ਭੀਖ ਮੰਗਣ ਦੇ ਨਾਂ ਤੇ ਲੁੱਟ ਖੋਹ ਕਰਦੇ ਆ ਇਹ ਭਿਖਾਰੀ, ਹੈ ਨਾ?
ਬਹੁਤ ਬਹੁਤ ਲੁੱਟ ਖੋਹ ਕਰਦੇ ਸੀਗੇ। 500-500, ਹਜ਼ਾਰ ਹਜ਼ਾਰ ਰੁਪਈਆ ਇਹ ਬਟੂਆ ਲੈਣਾ ਕਿਸੇ ਦਾ, ਇਹ ਕੱਪੜੇ ਚੱਕ ਕੇ ਲੈਣ ਕਿਸੇ ਦੇ।
ਪੰਜਾਬ ਸਰਕਾਰ ਵੱਲੋਂ ਚਲਾਏ ਗਏ ਪ੍ਰੋਜੈਕਟ ਜੀਵਨ ਜੋਤ 2.0 ਦੀ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹੈਗੇ ਆ। ਕੱਲ ਰੇਲਵੇ ਸਟੇਸ਼ਨ Ludhiana ਦੇ ਵਿੱਚ ਰੈਸਕਿਊ ਆਪਰੇਸ਼ਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ 18 ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਸੀ। ਚਾਈਲਡ ਕੇਅਰ ਸ਼ੈਲਟਰ ਹੋਮ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ। ਹਾਲਾਂਕਿ ਅੱਜ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਡੀਐਨਏ ਟੈਸਟ ਜਿਹੜਾ ਕਰਵਾਇਆ ਗਿਆ, ਲੇਕਿਨ ਤੁਹਾਨੂੰ ਅੱਜ Ludhiana Railway Station ਦੀ ਗਰਾਊਂਡ ਰਿਪੋਰਟ ਦਿਖਾਉਣ ਜਾ ਰਹੇ ਹਾਂ ਕਿ ਇਸ ਰੈਸਕਿਊ ਆਪਰੇਸ਼ਨ ਦਾ ਕੀ ਅਸਰ ਦਿਖਾਈ ਦਿੱਤਾ ਹੈ। ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਿਖਾਰੀਆਂ ਦਾ ਜਮਾਵੜਾ ਲੱਗਿਆ ਰਹਿੰਦਾ ਸੀਗਾ, ਭੀੜ ਲੱਗੀ ਰਹਿੰਦੀ ਸੀਗੀ, ਜਨਾਨੀਆਂ, ਛੋਟੇ-ਛੋਟੇ ਬੱਚੇ, ਬਜ਼ੁਰਗ ਆਮ ਭੀਖ ਮੰਗਦੇ ਹੋਏ ਦਿਖਾਈ ਦਿੰਦੇ ਸੀਗੇ। ਲੇਕਿਨ ਅੱਜ ਕਿਹਾ ਜਾ ਰਿਹਾ ਹੈ ਇਸ ਆਪਰੇਸ਼ਨ ਤੋਂ ਬਾਅਦ ਪੰਜਾਬ ਸਰਕਾਰ ਦੇ ਪ੍ਰੋਜੈਕਟ ਸਮਾਈਲ ਅਤੇ ਜੀਵਨ ਜੋਤ ਪ੍ਰੋਜੈਕਟ 2.0 ਦਾ ਅਸਰ ਹੈ ਕਿ ਪੂਰਾ ਲੁਧਿਆਣੇ ਦਾ ਰੇਲਵੇ ਸਟੇਸ਼ਨ ਭਿਖਾਰੀਆਂ ਤੋਂ ਵਹੀਨ ਹੋ ਚੁੱਕਾ ਹੈਗਾ। ਇੱਕ ਵੀ ਭਿਖਾਰੀ ਰੇਲਵੇ ਸਟੇਸ਼ਨ ਤੇ ਦਿਖਾਈ ਨਹੀਂ ਦੇ ਰਿਹਾ। ਗੱਲਬਾਤ ਕਰਦੇ ਹਾਂ ਲੋਕਾਂ ਨਾਲ ਜਿਹੜੇ ਇੱਥੇ ਆਮ ਤੌਰ ਤੇ ਸਟੇਸ਼ਨ ਤੇ ਹੀ ਰਹਿੰਦੇ ਨੇ। ਭਿਖਾਰੀ ਜਿੰਨੇ ਰੋਜ਼ ਜਿਨ੍ਹਾਂ ਨੂੰ ਇਹ ਦੇਖਦੇ ਸੀਗੇ, ਅੱਜ ਭਿਖਾਰੀ ਦਿਖਾਈ ਦਿੱਤੇ ਰੇਲਵੇ ਸਟੇਸ਼ਨ ਤੇ?
ਨਹੀਂ।
ਸਾਰੇ ਗਾਇਬ ਹੋ ਗਏ?
ਸਾਰੇ ਗਾਇਬ ਹੋ ਗਏ।
ਅੱਛਾ, ਕੀ ਅਸਰ ਦੇਖਿਆ ਜਿਹੜਾ ਕੱਲ ਰੈਸਕਿਊ ਕੀਤੇ ਨਾ 18 ਬੱਚੇ ਸਿਵਲ ਪ੍ਰਸ਼ਾਸਨ ਨੇ, ਅੱਜ ਸਾਰੇ ਹੀ ਇੱਥੋਂ ਗਾਇਬ ਦਿਖਾਈ ਦਿੱਤੇ?
ਪੰਜਾਬ ਪੁਲਿਸ ਸਰ ਬਹੁਤ ਧੱਕਾ ਕਰ ਰਹੀ, 5500 ਦੇ ਮੇਰੇ ਚਲਾਨ ਕੀਤੇ, ਮੈਨੂੰ ਪਤਾ ਹੀ ਨਹੀਂ।
ਅੱਜ ਭਿਖਾਰੀ ਦਿਖੇ?
ਨਹੀਂ ਦਿਖੇ।
ਅਸਰ ਹੋਇਆ?
ਆਹੋ, ਅਸਰ ਤਾਂ ਹੋਇਆ।
ਠੀਕ ਹੈ, ਹੁਣ ਭਿਖਾਰੀਆਂ ਦਾ ਅਸਰ ਹੋ ਗਿਆ ਹੈ ਨਾ?
ਆਹੋ।
ਤਾਂ ਇੱਥੇ ਜਿਹੜੇ ਨੇ ਭਿਖਾਰੀ ਨਹੀਂ ਦਿਖਾਈ ਦਿੱਤੇ। ਜਿਹੜੇ ਦੂਸਰੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਜਿਹੜੇ ਲਗਾਤਾਰ ਰੇਲਵੇ ਸਟੇਸ਼ਨ ਤੇ ਹੀ ਰਹਿੰਦੇ ਨੇ, ਉਹਨਾਂ ਨੂੰ ਪੁੱਛਦੇ ਆ ਕਿ ਕੀ ਅਸਰ ਦਿਖਾਈ ਦਿੱਤਾ ਇਸ ਪ੍ਰੋਜੈਕਟ ਸਮਾਈਲ ਦਾ।
आप यहीं पर दुकानदारी करते हो?
ਨਹੀਂ।
आप हो दुकानदार यहाँ? अच्छा, भिखारी दिखाई दिए आज यहाँ पर?
नहीं, भिखारी नहीं दिखाई दिए।
कल जो यहाँ पर एक रेस्क्यू चलाया गया था, उसका असर?
नहीं, हमने नहीं देखा था, हम आए नहीं थे कल। हम
कल आए नहीं थे। कल यहाँ से 18 बच्चे उठाए गए। आज आपने देखा कोई भिखारी यहाँ पर रेलवे स्टेशन पर?
नहीं, भिखारी नहीं देखा हमने।
ਤਾਂ ਭਿਖਾਰੀ ਜਿਹੜੇ ਨੇ ਇੱਥੋਂ ਗਾਇਬ ਦਿਖਾਈ ਦਿੱਤੇ। ਤੁਸੀਂ ਵੀ ਸਟੇਸ਼ਨ ਤੇ ਹੀ ਰਹਿੰਦੇ ਹੋ ਵੀਰੇ?
ਹਾਂਜੀ।
ਹਾਂ ਜੀ ਹਾਂ ਵੀਰੇ, ਆਟੋ ਚਲਾਉਂਦੇ ਆ।
ਅੱਛਾ, ਅੱਜ ਭਿਖਾਰੀ ਦਿਖਾਈ ਦਿੱਤੇ ਇੱਥੇ?
ਨਹੀਂ, ਅੱਜ ਨਹੀਂ, ਅੱਜ ਤਾਂ ਬਹੁਤ ਘੱਟ ਆ ਭਾਜੀ, ਬਹੁਤ ਘੱਟ ਆ।
ਯਾਨੀ ਕਿ ਜਿਹੜਾ ਕੱਲ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ, ਉਹਦਾ ਅਸਰ ਦਿਖਾਈ ਦੇ ਰਿਹਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਵਧੀਆ ਕੰਮ ਆ ਭਾਜੀ। ਨਹੀਂ ਤਾਂ ਇੱਥੇ ਭਿਖਾਰੀਆਂ ਨੇ ਤਾਂ ਬਹੁਤ ਯਾਤਰੀਆਂ ਨੂੰ ਇੰਨੀ ਪਰੇਸ਼ਾਨੀ ਹੁੰਦੀ ਸੀ ਨਾ ਕਿ ਅੰਦਰ ਬਾਹਰ ਜਾਣਾ, ਕਦੇ 10 ਰੁਪਏ ਦੇ ਦੇ, ਕਦੇ ਤਿਲਕ ਲਗਾਤਾ, ਨਵੇਂ ਨਵੇਂ ਢੰਗ। ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ।
ਅੱਛਾ, ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਚੱਕਿਆ ਹੈ ਨਾ, ਉਹਨਾਂ ਦੇ ਅੱਜ ਸਿਵਲ ਹਸਪਤਾਲ ਡੀਐਨਏ ਟੈਸਟ ਕਰਾਏ, ਯਾਨੀ ਕਿ ਪਤਾ ਲੱਗੂਗਾ ਵੀ ਇਹਨਾਂ ਦੇ ਬੱਚੇ ਹੈ ਵੀ ਆ ਜਾਂ ਨਹੀਂ।
ਹਾਂਜੀ ਹਾਂਜੀ,
ਚੰਗੀ ਇਹ ਚੀਜ਼ ਕਿੱਦਾਂ?
ਬਹੁਤ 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 ਵਧੀਆ ਉਪਰਾਲਾ ਭਾਜੀ। ਮੈਂ ਤਾਂ ਕਹਿੰਦਾ ਜਿਹੜੇ ਜਿਹੜੇ ਆਪਣੇ ਚੌਂਕ ਪੈਂਦੇ ਆ ਨਾ, ਮੰਨ ਲਓ ਵੀ ਸਮਰਾਲਾ ਚੌਂਕ ਤੋਂ ਵੀਰ ਪੈਲਸ ਹੋ ਗਿਆ, ਜਮਾਲਪੁਰ ਹੋ ਗਿਆ, ਤੁਸੀਂ ਉਹਨਾਂ ਸਾਰਿਆਂ ਦੇ ਡੀਐਨਏ ਟੈਸਟ ਹੋਣੇ ਚਾਹੀਦੇ ਆ। ਕਿਉਂ ਕੰਮ ਤੋਂ ਬਚਦੇ ਇਹ ਸਲਵਾਰ ਸੂਟ ਪਾ ਕੇ ਆਪਣਾ ਇਹਨਾਂ ਨੇ ਵਧੀਆ ਰੁਜ਼ਗਾਰ ਬਣਾਇਆ ਹੋਇਆ ਆ, ਹੋਰ ਇਹਨਾਂ ਨੂੰ ਕੀ ਚਾਹੀਦਾ? ਬਹੁਤ ਵਧੀਆ ਸਰਕਾਰ ਦਾ ਉਪਰਾਲਾ ਇਹ, ਬਹੁਤ ਵਧੀਆ, ਮੈਂ ਕਹਿੰਦਾ ਬਹੁਤ ਵਧੀਆ ਸੋਚ ਆ ਜੀ।
ਚਲੋ, ਇੱਥੇ ਤਾਰੀਫ ਹੁੰਦੀ ਹੋਈ ਪ੍ਰੋਜੈਕਟ ਜੀਵਨ ਜੋਤ 2.0 ਦੀ। ਹੋਰ ਜਿਹੜੇ ਦੁਕਾਨਦਾਰ ਨੇ ਇੱਥੇ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਹਾਨੂੰ ਦਿਖਾ ਰਹੇ ਹੈਗੇ ਆ ਪੂਰੀ ਰਿਪੋਰਟ। ਤੁਸੀਂ आप यहीं रहते हो? अच्छा, आप पहले खाना खा लीजिए, बाद में पूछता हूँ। आप यहीं रहते हो?
ਹਾਂਜੀ।
ਅੱਛਾ, ਅੱਜ ਭਿਖਾਰੀ ਦਿਖਾਈ ਦਿੱਤੇ?
ਨਹੀਂ, ਬਿਲਕੁਲ ਨਹੀਂ ਜੀ।
ਕੱਲ ਜਿਹੜਾ ਆਪਰੇਸ਼ਨ ਚਲਾਇਆ ਗਿਆ, ਰੈਸਕਿਊ ਆਪਰੇਸ਼ਨ, ਉਹਦਾ ਅਸਰ ਕਿੱਦਾਂ ਹੋਇਆ?
ਮੈਂ ਕਹਿੰਦਾ ਜੀ ਬਹੁਤ ਵਧੀਆ, ਹੋਣਾ ਚਾਹੀਦਾ ਵੀ ਹੈ। ਬਹੁਤ ਅੱਛੀ ਗੱਲ ਹੈ, ਕਿਉਂਕਿ ਹੋਣਾ ਜ਼ਰੂਰੀ ਹੈ, ਕਿਉਂਕਿ ਗੰਦ ਬਹੁਤ ਜ਼ਿਆਦਾ ਪੈ ਗਿਆ ਇੱਥੇ, ਕਿਉਂਕਿ 10 ਰੁਪਏ ਦੇ ਨਾਮ ਤੇ ਲੋਕਾਂ ਨਾਲ ਖੋਹ ਹੋ ਜਾਂਦੀ ਹੈ ਜੀ, ਜੋ ਅਸਲ 'ਚ ਗੱਲ ਆ।
ਅੱਛਾ, ਮੇਨ ਤਾਂ ਇੱਥੇ ਇਹੀ ਜਿਹੜੀ ਪ੍ਰੋਬਲਮ ਦੱਸੀ ਜਾਂਦੀ ਸੀ, ਭਿਖਾਰੀ ਜਿਹੜੇ ਨੇ ਜ਼ਬਰਦਸਤੀ ਕਰਦੇ ਆ, ਹਨਾ ਲੋਕਾਂ ਨਾਲ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜ਼ਬਰਦਸਤੀ ਤਾਂ ਹੈਗੀ ਹੈ ਜੀ। ਇਹ ਤਾਂ ਚਾਹੀਦਾ ਹੀ, ਆਪਰੇਸ਼ਨ ਹੋਣਾ ਚਾਹੀਦਾ, ਜ਼ਰੂਰੀ ਹੈ।
ਅੱਛਾ, ਇਹਨੂੰ ਕਿੱਦਾਂ ਦੇਖਦੇ ਹੋ, ਜਿਹੜੇ ਹੁਣ ਛੋਟੇ ਬੱਚਿਆਂ ਦਾ ਡੀਐਨਏ ਟੈਸਟ ਹੋਊਗਾ ਨਾ, ਪਤਾ ਲੱਗੂ ਵੀ ਇਹਨਾਂ ਦੇ ਬੱਚੇ ਹੈ ਵੀ ਜਾਂ ਚੋਰੀ ਕੀਤੇ ਆ, ਇਹ ਨਾਲ ਵੀ ਫਰਕ ਪਊਗਾ?
ਬਿਲਕੁਲ ਪਏਗਾ ਜੀ, ਬਿਲਕੁਲ ਪਏਗਾ, ਪੈਣਾ ਚਾਹੀਦਾ ਵੀ ਹੈ ਔਰ ਹੋਣਾ ਵੀ ਚਾਹੀਦਾ ਟੈਸਟ।
ਹਨਾ, ਪਤਾ ਲੱਗ ਜੂ ਜਿਹੜੇ ਬੱਚੇ ਚੋਰੀ ਹੋਏ ਆ ਜਾਂ ਇਹਨਾਂ ਦੇ ਆਪਣੇ।
ਬਿਲਕੁਲ ਭਾਜੀ, ਬਿਲਕੁਲ ਜੀ, ਜ਼ਰੂਰੀ ਹੈ ਜੀ।
ਅੱਛਾ, ਅੱਜ ਕਿੱਦਾਂ ਦਾ ਮਾਹੌਲ ਰਿਹਾ ਰੇਲਵੇ ਸਟੇਸ਼ਨ ਤੇ?
ਰੇਲਵੇ ਸਟੇਸ਼ਨ ਤੇ ਵਿਹਲੇ ਬੈਠੇ ਆ ਜੀ, ਕੰਮ ਕਾਰ ਹੈ ਨਹੀਂ ਇਸ ਤਾਂ।
ਭਿਖਾਰੀਆਂ ਦੀ ਗੱਲ ਕਰ ਰਿਹਾ ਮੈਂ।
ਭਿਖਾਰੀ ਤਾਂ ਵਿਹਲੇ ਹੀ ਆ, ਉਹ ਵੀ ਉਰੇ ਪਰੇ ਘੁੰਮਦੇ ਹੋਣੇ ਇੱਥੇ, ਕਿਤੇ ਹੋਰ ਕਿੱਥੇ ਜਾਣਾ ਇਹਨਾਂ ਨੇ। ਸ਼ਾਮੀ ਫੇਰ ਆ ਜਾਣਾ, ਸ਼ਾਮੀ ਤੁਸੀਂ ਆ ਜਾਈਓ, ਕਰ ਲਿਓ ਆਪਣੇ ਇੰਟਰਵਿਊ।
ਅੱਛਾ, ਨਹੀਂ, ਜਿਹੜੇ ਅੱਜ ਕੱਲ ਆਪਰੇਸ਼ਨ ਚਲਾਇਆ, ਉਸ ਤੋਂ ਬਾਅਦ ਅੱਜ ਹੁਣ ਤੱਕ ਦੀ, ਸਵੇਰ ਤੋਂ ਲੈ ਕੇ ਹੁਣ ਤੱਕ ਦਾ ਅਸਰ ਦਿਖਿਆ?
ਥੋੜੀ ਸ਼ਾਂਤੀ ਆ।
ਪੂਰੀ ਸ਼ਾਂਤੀ ਆ ਜੀ, ਕੋਈ ਦਿੱਕਤ ਨਹੀਂ ਹੈ। ਹੁਣ ਨਜ਼ਰ ਨਹੀਂ ਆ ਰਹੇ ਸਵੇਰ ਦੇ, ਅੱਜ ਹੈ ਨਹੀਂ ਗੇ।
ਤਾਂ ਪੂਰੀ ਤਰ੍ਹਾਂ ਨਾਲ ਗਾਇਬ ਨੇ। ਹਾਲਾਂਕਿ ਇਸ ਸਮੱਸਿਆ ਨੂੰ ਜੜ ਤੋਂ ਖਤਮ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਇੰਨਾ ਜ਼ਰੂਰ ਹੈ ਕਿ ਅਗਰ ਇਸੀ ਢੰਗ ਨਾਲ ਸਖਤੀ ਕੀਤੀ ਜਾਵੇ ਤਾਂ ਫਰਕ ਜਿਹੜਾ ਜ਼ਰੂਰ ਦਿਖਾਈ ਦੇਗਾ।
ਕਿ ਜਿਹੜੇ ਭਿਖਾਰੀ ਨੇ ਉਹ ਇੱਥੋਂ ਗਾਇਬ ਦਿਖਾਈ ਦੇ ਰਹੇ ਨੇ। ਫਿਲਹਾਲ ਜਿਹੜੇ ਇੱਥੇ ਆਮ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਅੱਜ ਇੱਥੇ ਭਿਖਾਰੀ ਦਿਖਾਈ ਦਿੱਤੇ? ਅੱਜ ਭਿਖਾਰੀ ਦਿਖਾਈ ਦਿੱਤੇ ਅੱਜ ਰੇਲਵੇ ਸਟੇਸ਼ਨ ਤੇ?
ਆਈ ਨਹੀਂ, ਆਈ ਨਹੀਂ ਦਿੱਤੇ ਅੱਗੇ, ਆਈ ਨਹੀਂ ਦਿੱਤੇ ਅੱਗੇ। ਡੇਲੀ ਜਾਂਦੇ ਆ ਲੋਕਾਂ ਬਹੁਤ ਲੁੱਟਦੇ ਲੋਕਾਂ ਨੂੰ, ਲੁੱਟਦੇ ਬਹੁਤ ਹੈਗੇ ਆ, ਪੈਸੇ ਬਹੁਤ ਖੋਹਦੇ ਆ ਬਹੁਤ। ਅਸੀਂ ਬਹੁਤ ਬੋਲੀ ਦਾ, ਨਹੀਂ ਜਾਂਦੇ ਕਿਤੇ ਜਾਂਦੇ ਹੈਗੇ। ਕੋਈ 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 ਨਹੀਂ ਫੜਦਾ ਸਾਨੂੰ, ਕੋਈ ਨਹੀਂ।
ਸਭ ਤੋਂ ਬੜੀ ਸਮੱਸਿਆ ਇੱਥੇ ਇਹੀ ਆਉਂਦੀ ਸੀ ਵੀ ਭੀਖ ਮੰਗਣ ਦੇ ਨਾਂ ਤੇ ਲੁੱਟ ਖੋਹ ਕਰਦੇ ਆ ਇਹ ਭਿਖਾਰੀ, ਹੈ ਨਾ?
ਬਹੁਤ ਬਹੁਤ ਲੁੱਟ ਖੋਹ ਕਰਦੇ ਸੀਗੇ, 500-500, ਹਜ਼ਾਰ ਹਜ਼ਾਰ ਰੁਪਈਆ ਕਿ ਬਟੂਆ ਲੈਣਾ ਕਿਸੇ ਦਾ, ਕਿ ਕੱਪੜੇ ਚੱਕ ਕੇ ਲੈਣੇ ਕਿਸੇ ਦੇ।
ਹੁਣ ਅਸਰ ਦਿਖਾਈ ਦਿੱਤਾ?
ਹੁਣ ਅੱਜ ਨਹੀਂ ਆਇਆ ਕੋਈ ਅੱਜ।
ਅੱਜ ਕੋਈ ਵੀ ਨਹੀਂ ਆਇਆ?
ਅੱਜ ਨਹੀਂ ਆਇਆ ਜੀ।
ਅੱਛਾ, ਜਿਹੜੇ ਛੋਟੇ ਛੋਟੇ ਬੱਚਿਆਂ ਦਾ ਹੈ ਨਾ ਡੀਐਨਏ ਟੈਸਟ ਹੋਊਗਾ, ਉਹਦੇ ਨਾਲ ਕਿੰਨਾ ਕੁ ਫਰਕ ਹੋਊ? ਪਤਾ ਲੱਗ ਜੂ ਇਹ ਬੱਚੇ ਚੋਰੀ ਦੇ ਆ ਜਾਂ ਇਹਨਾਂ ਦੇ ਆਪਣੇ ਆ?
ਇਹ ਬੱਚਾ ਕੋਈ ਨਹੀਂ ਹੈਗਾ, ਉਹ ਉੱਥੋਂ ਉਹ ਢੰਡਾਰੀ ਆਉਂਦੀਆਂ।
ਉਹ ਢੰਡਾਰੀ ਤੋਂ ਆਉਂਦੀਆਂ?
ਢੰਡਾਰੀ ਤੋਂ ਆਉਂਦੀਆਂ।
ਅੱਜ ਗਾਇਬ ਨੇ?
ਅੱਜ ਨਹੀਂ ਆਈਆਂ, ਅੱਜ ਨਹੀਂ ਆਈਆਂ।
ਅੱਜ ਪੂਰੀ ਤਰ੍ਹਾਂ ਨਾਲ ਗਾਇਬ ਨੇ। ਪੁਲਿਸ ਮੁਲਾਜ਼ਮ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ। ਸਰ, ਕਿੰਨਾ ਕੁ ਅੱਜ ਅਸਰ ਦੇਖਣ ਨੂੰ ਮਿਲਿਆ ਭਿਖਾਰੀ ਗੈਂਗ ਤੋਂ?
ਨਹੀਂ ਜੀ, ਬਹੁਤ ਜ਼ਿਆਦਾ ਵਧੀਆ ਕੰਮ ਹੋ ਗਿਆ ਜਿਹੜਾ ਇਹ। ਇੱਕ ਤਾਂ ਇਹਨਾਂ ਦਾ ਇਲਾਜ ਹੋ ਜਾਊਗਾ, ਜੇ ਕਿਸੇ ਕੋਈ ਬਿਮਾਰੀ ਨਾਲ ਜੋ ਕੋਈ ਨਸ਼ਾ ਕਰਦਾ ਤਾਂ ਨਸ਼ਾ ਛੁੱਟ ਜਾਊਗਾ, ਚੰਗੇ ਇਨਸਾਨ ਦੀ ਜ਼ਿੰਦਗੀ ਜੀਣ ਲੱਗ ਜਾਣਗੇ। ਅੱਜ ਤਾਂ ਵੈਸੇ ਕੋਈ ਨਹੀਂ ਦਿਖਿਆ ਸਾਨੂੰ, ਦੇਖਣ ਵਿੱਚ ਆਇਆ ਵੀ ਕੋਈ ਨਹੀਂ ਹੈਗਾ ਸਾਰੇ।
ਆਪਰੇਸ਼ਨ ਦਾ ਅਸਰ ਦਿਖਿਆ?
ਆਪਰੇਸ਼ਨ ਦਾ ਪੂਰਾ ਅਸਰ ਦੱਸਿਆ, ਕੋਈ ਨਹੀਂ ਅੱਜ ਸਾਨੂੰ ਮਤਲਬ ਦਿਸਿਆ। ਅੱਗੇ ਤਾਂ ਅੱਜ ਕੋਈ ਨਹੀਂ ਦਿਸਿਆ।
ਅੱਛਾ ਸਰ, ਜਿਹੜੇ ਬੱਚੇ ਚੋਰੀ ਹੋ ਜਾਂਦੇ ਸੀਗੇ ਹਨਾ, ਇੱਕ ਹਿਊਮਨ ਟ੍ਰੈਫਿਕਿੰਗ ਦੀ ਸਮੱਸਿਆ ਸੀਗੀ ਬੈਗਿੰਗ ਦੇ ਨਾਲ ਜੁੜੀ, ਉਹਦਾ ਵੀ ਹੱਲ ਹੋ ਜੂ ਕਿਉਂਕਿ ਅੱਜ ਡੀਐਨਏ ਟੈਸਟ ਕਰਾਏ ਆ 18 ਬੱਚਿਆਂ ਦੇ ਸਿਵਲ ਹਸਪਤਾਲ।
ਹਾਂਜੀ, ਇਹਦੇ ਨਾਲ ਸਾਰਾ ਦਾ ਪਤਾ ਡੀਐਨਏ ਟੈਸਟ ਤੋਂ ਪਤਾ ਲੱਗ ਜੂਗਾ ਵੀ ਬੱਚਾ ਇਹਨਾਂ ਦਾ ਹੈ ਜਾਂ ਹੈ ਨਹੀਂ, ਤੇ ਇਹਨਾਂ ਦਾ ਟੈਸਟਾਂ ਤੋਂ ਪਤਾ ਲੱਗ ਜੂ ਸਾਰਾ ਇਹ। ਹਾਂਜੀ।
ਤਾਂ ਪੰਜਾਬ ਸਰਕਾਰ ਦੇ ਇਸ ਪ੍ਰੋਜੈਕਟ ਦੀ ਸ਼ਲਾਘਾ ਜਿਹੜੀ ਹੈ ਹਰ ਕੋਈ ਕਰ ਰਿਹਾ ਔਰ ਇਹੀ ਕਿਹਾ ਜਾ ਰਿਹਾ ਹੈ ਕਿ ਇਸ ਆਪਰੇਸ਼ਨ ਨੂੰ ਲਗਾਤਾਰ ਜਾਰੀ ਰੱਖਿਆ ਜਾਵੇ ਤਾਂ ਜੋ ਜਿਹੜੇ ਹਿਊਮਨ ਟ੍ਰੈਫਿਕਿੰਗ ਹੈ ਉਹਦੇ ਤੇ ਤਾਂ ਰੋਕ ਲੱਗੇਗੀ, ਨਾਲ ਹੀ ਜਿਹੜੇ ਭਿਖਾਰੀ ਜ਼ਬਰਦਸਤੀ ਕਰਦੇ ਆ, ਕ੍ਰਾਈਮ ਕਰਦੇ ਆ ਜਾਂ ਭੀਖ ਮੰਗਦੇ ਆ, ਉਹਨਾਂ ਤੋਂ ਵੀ ਛੁਟਕਾਰਾ ਸੰਭਵ ਹੋ ਪਾਏਗਾ। ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.